ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਫਿਰ ਇੱਕ ਨਵੀਂ ਸਕੀਮ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਅੱਜ ਪੇਸ਼ ਕਰ ਰਹੇ ਹਾਂ ਪੋਸਟ ਆਫਿਸ ਦੀ ਐਕਸੀਡੈਂਟ ਪਾਲਿਸੀ। 1 ਰੁਪਏ ਦੇ ਨਾਲ ਤੁਸੀਂ 10 ਲੱਖ ਤੱਕ ਦਾ ਕਲੇਮ ਜਿਹੜਾ ਉਹ ਲੈ ਸਕੋਗੇ। ਕੀ ਹੈ ਪੂਰੀ ਅਪਡੇਟ? ਭਾਰਤੀ ਡਾਕ ਵਿਭਾਗ ਨੇ ਇੰਡੀਆ ਪੋਸਟ ਪੇਮੈਂਟ ਬੈਂਕ ਦੇ ਵਿੱਚ 396 ਰੁਪਏ ਪ੍ਰਤੀ ਸਾਲ ਦੀ ਕੀਮਤ ਤੇ ਦੁਰਘਟਨਾ ਪਾਲਿਸੀ ਜਾਰੀ ਕੀਤੀ ਹੈ। ਇਸ ਬੀਮਾ ਪਾਲਿਸੀ ਦੇ ਵਿੱਚ ਹਾਦਸੇ 'ਚ ਮੌਤ, ਸਥਾਈ ਅਪੰਗਤਾ, ਅੰਸ਼ਕ ਅਪੰਗਤਾ, ਅੰਗ ਖਰਾਬ ਹੋਣ ਜਾਂ ਅਧਰੰਗ ਦੀ ਸਥਿਤੀ ਦੇ ਵਿੱਚ 10 ਲੱਖ ਰੁਪਏ ਤੱਕ ਦਾ ਦਾਅਵਾ ਜਿਹੜਾ ਉਹ ਕੀਤਾ ਜਾਂਦਾ ਹੈ, ਭਾਵ ਕਿ 10 ਲੱਖ ਤੱਕ ਦਾ ਕਲੇਮ ਤੁਹਾਨੂੰ ਮਿਲ ਜਾਂਦਾ ਹੈ। ਹੁਣ ਦੱਸਦੇ ਹਾਂ ਬੀਮਾ ਪਾਲਿਸੀ ਕੀ ਹੈ। ਹਾਦਸੇ 'ਚ ਸ਼ਿਕਾਰ ਹੋਣ ਤੇ ਹਸਪਤਾਲ 'ਚ ਦਾਖਲ ਬੀਮਾ ਧਾਰਕ ਵਿਅਕਤੀ ਨੂੰ IPD ਇਲਾਜ ਦੇ ਖਰਚੇ ਲਈ 60,000 ਰੁਪਏ, ਡਰੈਸਿੰਗ ਤੇ OPD ਇਲਾਜ ਦੇ ਖਰਚੇ ਲਈ 30,000 ਰੁਪਏ ਦੀ ਰਕਮ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਹਸਪਤਾਲ ਦੇ ਵਿੱਚ ਭਰਤੀ ਹੋਣ ਦੀ ਸੂਰਤ ਦੇ ਵਿੱਚ 60,000 ਰੁਪਏ ਤੋਂ ਇਲਾਵਾ 10 ਦਿਨਾਂ ਲਈ ਪ੍ਰਤੀ ਦਿਨ 1000 ਰੁਪਏ ਵੀ ਦਿੱਤੇ ਜਾਣਗੇ। ਜੇਕਰ ਬੀਮਾ ਧਾਰਕ ਵਿਅਕਤੀ ਦਾ ਪਰਿਵਾਰ ਕਿਸੇ ਹੋਰ ਸ਼ਹਿਰ ਦੇ ਵਿੱਚ ਰਹਿੰਦਾ ਹੈ, ਤਾਂ ਉਸ ਦੇ ਆਉਣ ਲਈ ਵੱਧ ਤੋਂ ਵੱਧ 25,000 ਰੁਪਏ ਤੱਕ ਦੀ ਟਿਕਟ ਦੀ ਕੀਮਤ ਵੀ ਅਦਾ ਕੀਤੀ ਜਾਵੇਗੀ। ਖੁਦਾ ਨਾ ਖਾਸਤਾ ਜੇ ਬਦਕਿਸਮਤੀ ਨਾਲ ਜੇਕਰ ਬੀਮਾ ਧਾਰਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਤਾਂ ਇਸ ਪਾਲਿਸੀ ਤਹਿਤ 5000 ਰੁਪਏ ਅੰਤਿਮ ਸੰਸਕਾਰ ਲਈ ਦੇਣ ਦੀ ਪ੍ਰਬੰਧ ਵੀ ਹੈ। ਇਸ ਦੇ ਨਾਲ ਹੀ ਬੀਮੇ ਵਾਲੇ ਦੀ ਮੌਤ ਹੋਣ ਤੇ 10 ਲੱਖ ਰੁਪਏ ਦੀ ਬੀਮੇ ਦੀ ਰਕਮ ਤੋਂ ਇਲਾਵਾ ਬੱਚਿਆਂ ਦੀ ਪੜ੍ਹਾਈ ਲਈ 1 ਲੱਖ ਰੁਪਏ ਤੱਕ ਦੀ ਵੱਖਰੀ ਰਾਸ਼ੀ ਦੇਣ ਦੀ ਵੀ ਯੋਜਨਾ ਹੈ। ਸਕੀਮ ਦੇ ਸਬੰਧ 'ਚ ਭਾਰਤੀ ਡਾਕ ਵਿਭਾਗ ਵੱਲੋਂ ਵੱਖ-ਵੱਖ ਥਾਵਾਂ ਤੇ ਡਾਕਘਰਾਂ 'ਚ ਮੈਗਾ ਕੈਂਪ ਲਗਾਏ ਜਾਣਗੇ। ਇਹ ਸਹੂਲਤ ਕਿਸੇ ਵੀ ਨਜ਼ਦੀਕੀ ਡਾਕਘਰ ਦੇ ਵਿੱਚ ਪੋਸਟਮੈਨ ਤੋਂ ਤੁਸੀਂ ਲੈ ਸਕਦੇ ਹੋ। ਹੋਰ ਅਪਡੇਟ ਵੀ ਤੁਸੀਂ ਇਸ ਬਾਰੇ ਪੋਸਟਮੈਨ ਤੋਂ ਲੈ ਸਕਦੇ ਹੋ। ਸੋ ਇਹੋ ਜਿਹੀਆਂ ਹੋਰ ਵੀ ਵੀਡੀਓ ਦੇਖਣ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕਿਸੇ ਦੇ ਵੀ ਕੰਮ ਆ ਸਕੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।